ਭਾਖੜਾ ਪਹੁੰਚਿਆ ਆਪਣੇ ਖਤਰੇ ਦੇ ਨਿਸ਼ਾਨ ਤੇ, ਸੁਰੱਖਿਅਤ ਜਗ੍ਹਾਵਾਂ ਤੇ ਰਹਿ ਰਹੇ ਲੋਕ ਵੀ ਹੋਏ ਅਲਰਟ। 88 ਦੇ ਹੜ੍ਹਾਂ ਤੋਂ ਬਾਅਦ ਪੰਜਾਬ ਵਿੱਚ ਹੜ੍ਹਾਂ ਨੂੰ ਰੋਕਣ ਲਈ ਕਿਉਂ ਨਹੀਂ ਕੀਤੇ ਗਏ ਪੁਖਤਾ ਇੰਤਜ਼ਾਮ? ਇਹ ਪੰਜਾਬ ਦੀ ਖੇਤਰੀ ਸਮੱਸਿਆ ਜਾਂ ਫਿਰ ਵਿਸ਼ਵ ਵਿਆਪੀ ਪ੍ਰੋਬਲਮ, ਕਲਾਈਮੇਟ ਚੇਂਜ ਜਾਂ ਫਿਰ ਕੁਦਰਤ ਦਾ ਕਹਿਰ? ਇਹਨਾਂ ਸਭ ਕਾਰਨਾਂ ਤੇ ਅੱਜ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਰੀਸੈਂਟ ਜਿਹੜੀਆਂ ਅਪਡੇਟਸ ਆ ਰਹੀਆਂ, ਉਹਦੇ ਅਕੋਰਡਿੰਗ ਭਾਖੜਾ ਡੈਮ ਵੀ ਆਪਣੇ ਖਤਰੇ ਦੇ ਨਿਸ਼ਾਨ ਤੇ ਆ, ਜਿਹਦੇ ਕਰਕੇ ਜਿਹੜੇ ਲੋਕ ਸੁਰੱਖਿਅਤ ਵੀ ਆ, ਉਹ ਵੀ ਉਹਨਾਂ ਦੇ ਮਨਾਂ ਵਿੱਚ ਵੀ ਡਰ ਤੇ ਦਹਿਸ਼ਤ ਦਾ ਮਾਹੌਲ ਹੈਗਾ ਆ ਕਿ ਪਤਾ ਨਹੀਂ ਅਜੇ ਹੋਰ ਕਿੰਨਾ ਕੁ ਨੁਕਸਾਨ ਹੋਣਾ। ਇਹ ਜਿਹੜੇ ਹੁਣ ਹੜ੍ਹ ਆਏ ਆ, ਉਹਨਾਂ ਦਾ ਮੇਨ ਰੀਜ਼ਨ ਇਸ ਟਾਈਮ ਇਹ ਮੰਨਿਆ ਜਾ ਰਿਹਾ ਹੈ ਕਿ ਹਿਮਾਚਲ ਔਰ ਉੱਤਰਾਖੰਡ ਦੇ ਵਿੱਚ ਜਿਹੜੀ ਭਾਰੀ ਬਾਰਿਸ਼ ਹੋਈ ਆ, ਉਸ ਬਾਰਿਸ਼ ਕਰਕੇ ਭਾਖੜਾ ਤੇ ਪੌਂਗ ਡੈਮ ਜਿਹੜੇ ਆ ਉਹ ਜ਼ਿਆਦਾ ਓਵਰਫਲੋ ਹੋ ਗਏ ਆ ਤੇ ਉਹਨਾਂ ਦਾ ਪਾਣੀ ਮੈਦਾਨੀ ਇਲਾਕਿਆਂ ਵਿੱਚ ਛੱਡਣਾ ਪਿਆ, ਜਿਹਦੇ ਕਰਕੇ ਵੀ ਇਸ ਟਾਈਮ ਇਹ ਵਾਲੇ ਹੜ੍ਹ ਆਏ ਆ। ਪਰ ਇਹ ਵੀ ਕਿਹਾ ਜਾਂਦਾ, ਕਈ ਲੋਕ ਇਹ ਵੀ ਕਹਿ ਰਹੇ ਆ ਕਿ ਜਦੋਂ 88 ਦੇ ਵਿੱਚ ਪੰਜਾਬ ਵਿੱਚ ਹੜ੍ਹ ਆਏ ਸੀ, ਉਸ ਤੋਂ ਬਾਅਦ ਇੱਥੇ ਹੜ੍ਹਾਂ ਨੂੰ ਰੋਕਣ ਲਈ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ। ਇਸ ਚੀਜ਼ ਦਾ ਇੰਤਜ਼ਾਮ ਨਹੀਂ ਕੀਤਾ ਗਿਆ ਕਿ ਜਦੋਂ ਕਦੇ ਭਾਰੀ ਬਾਰਿਸ਼ ਹੁੰਦੀ ਆ ਜਾਂ ਫਿਰ ਹੋਰ ਇਲਾਕਿਆਂ 'ਚੋਂ ਜ਼ਿਆਦਾ ਬਾਰਿਸ਼ ਹੋਣ ਕਰਕੇ ਇੱਧਰ ਪਾਣੀ ਆਉਂਦਾ ਆ, ਤਾਂ ਉਹਦਾ ਕੀ ਇੰਤਜ਼ਾਮ ਕੀਤਾ ਜਾਣਾ। ਇੱਥੋਂ ਤੱਕ ਕਿ ਡੈਮਾਂ ਜਾਂ ਨਦੀਆਂ ਨਾਲਿਆਂ ਦੀ ਪ੍ਰੋਪਰ ਸਫਾਈ ਵੀ ਨਹੀਂ ਕਰਵਾਈ ਜਾਂਦੀ। ਕੁਝ ਲੋਕ ਸਰਕਾਰ ਤੇ ਇਸ ਗੱਲ ਦਾ ਦੋਸ਼ ਲਾ ਰਹੇ ਆ ਕਿ ਪੂਰੀ ਤਰ੍ਹਾਂ ਸਫਾਈ ਨਾ ਹੋਣ ਕਰਕੇ ਡੈਮ ਉਹ ਵੀ ਉੱਪਰ ਤੱਕ ਭਰੇ ਆ ਤੇ ਦਰਿਆ ਵੀ ਆਪਣੇ ਕਿਨਾਰਿਆਂ ਤੇ ਪਹੁੰਚ ਜਾਂਦਾ, ਜਿਹਦੇ ਕਰਕੇ ਵੀ ਇਹ ਹੜ੍ਹ ਆਉਂਦੇ ਆ। ਇਹਨੂੰ ਵੀ ਇੱਕ ਮੇਨ ਰੀਜ਼ਨ ਇਸ ਗੱਲ ਨੂੰ ਵੀ ਹੜ੍ਹਾਂ ਦਾ ਮੰਨਿਆ ਜਾਂਦਾ, ਜਿਹਨੂੰ ਕਿ ਲੋਕ ਸਰਕਾਰ ਦੀ ਲਾਪਰਵਾਹੀ ਦਾ ਨਾਮ ਵੀ ਦੇ ਰਹੇ ਆ। ਜੇ ਆਪਾਂ ਸਾਇੰਟੀਫਿਕ ਰੀਜ਼ਨ ਦੀ ਗੱਲ ਕਰੀਏ ਤਾਂ ਵਿਗਿਆਨਿਕਾਂ ਦੇ ਅਨੁਸਾਰ ਪਹਾੜਾਂ ਵਿੱਚ ਗਲੇਸ਼ੀਅਰ ਦਾ ਪਿਘਲਣਾ ਅਤੇ ਸ਼ਹਿਰੀਕਰਨ, ਇਹ ਦੋ ਮੇਨ ਰੀਜ਼ਨ ਮੰਨੇ ਜਾਂਦੇ ਆ ਹੜ੍ਹਾਂ ਦੇ, ਕਿਉਂਕਿ ਜਦੋਂ ਗਲੇਸ਼ੀਅਰ ਪਿਘਲਦੇ ਆ ਤਾਂ ਫਿਰ ਡੈਮਾਂ ਦੇ ਵਿੱਚ ਤੇ ਦਰਿਆਵਾਂ ਦੇ ਵਿੱਚ ਪਾਣੀ ਓਵਰਫਲੋ ਹੋ ਜਾਂਦਾ ਹੈ। ਤੇ ਸ਼ਹਿਰੀਕਰਨ ਦੇ ਅਕੋਰਡਿੰਗ ਕਿ ਜਿੱਦਾਂ ਕੰਕਰੀਟ ਦੇ ਢਾਂਚੇ ਜ਼ਿਆਦਾ ਬਣਦੇ ਆ ਤੇ ਮਿੱਟੀ ਵਿੱਚ ਪਾਣੀ ਜਜ਼ਬ ਕਰਨ ਦੀ ਜਿਹੜੀ ਸ਼ਕਤੀ ਹੁੰਦੀ ਆ ਉਹ ਘਟ ਜਾਂਦੀ ਆ ਤੇ ਪਾਣੀ ਸਿੱਧਾ ਦਰਿਆਵਾਂ ਦੇ ਵਿੱਚ ਜਾਂਦਾ ਆ। ਸੋ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਕਲਾਈਮੇਟ ਚੇਂਜ, ਜਦੋਂ ਕਲਾਈਮੇਟ ਚੇਂਜ ਹੁੰਦਾ ਆ ਕਿ ਮੌਸਮ ਦੇ ਬੇਮੌਸਮੀ ਬਾਰਿਸ਼ ਹੁੰਦੀ ਆ ਅਤੇ ਮਨੁੱਖੀ ਗਤੀਵਿਧੀਆਂ ਜਿਹੜੀਆਂ ਕਿ ਇਸ ਚੀਜ਼ ਨੂੰ ਪ੍ਰਭਾਵਿਤ ਕਰਦੀਆਂ ਨੇ, ਉਹ ਹੜ੍ਹ ਆਉਣ ਦਾ ਮੇਨ ਰੀਜ਼ਨ ਮੰਨੀਆਂ ਜਾਂਦੀਆਂ ਵਿਗਿਆਨਿਕਾਂ ਦੇ ਹਿਸਾਬ ਨਾਲ। ਤੇ ਕੁਝ ਲੋਕ ਇਹ ਕਹਿੰਦੇ ਆ ਕਿ ਇਹ ਪੰਜਾਬ ਦੀ ਖੇਤਰੀ ਸਮੱਸਿਆ ਆ, ਕਿ ਪੰਜਾਬ ਵਿੱਚ ਹੀ ਜ਼ਿਆਦਾ ਹੜ੍ਹ ਆਉਂਦੇ ਆ, ਪਰ ਇਹ ਪੰਜਾਬ ਦੀ ਖੇਤਰੀ ਸਮੱਸਿਆ ਨਹੀਂ ਜਾਂ ਜਾਣ ਬੁੱਝ ਕੇ ਪੰਜਾਬ ਨੂੰ ਹੜ੍ਹਾਂ ਵਿੱਚ ਨਹੀਂ ਡੋਬਿਆ ਜਾਂਦਾ, ਇਹ ਇੱਕ ਵਿਸ਼ਵ ਵਿਆਪੀ ਸਮੱਸਿਆ ਹੈ।
ਕਿਉਂਕਿ 2018 ਦੇ ਵਿੱਚ ਕੇਰਲ ਵਿੱਚ ਹੜ੍ਹ ਆਏ ਸੀ, ਜਿਹਦਾ ਰੀਜ਼ਨ ਸੀ ਭਾਰੀ ਬਾਰਿਸ਼, ਕਲਾਈਮੇਟ ਚੇਂਜ ਸੀ ਤੇ ਉਹਦੇ ਕਰਕੇ ਵੀ ਉਸ ਟਾਈਮ ਤੇ ਕੇਰਲਾ ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। 2022 ਵਿੱਚ ਪਾਕਿਸਤਾਨ 'ਚ ਹੜ੍ਹ ਆਏ ਸੀ, ਹਿਮਾਲੀਅਨ ਗਲੇਸ਼ੀਅਰ ਦਾ ਪਿਘਲਣਾ ਤੇ ਕਲਾਈਮੇਟ ਚੇਂਜ, ਭਾਰੀ ਬਾਰਿਸ਼। ਤੇ ਹੁਣ 2025 ਦੇ ਵਿੱਚ ਪੰਜਾਬ ਵਿੱਚ ਜਿਹੜੇ ਹੜ੍ਹ ਆਏ ਆ, ਉਹਦਾ ਵੀ ਮੇਨ ਰੀਜ਼ਨ ਗਲੇਸ਼ੀਅਰ ਦਾ ਪਿਘਲਣਾ ਅਤੇ ਕਲਾਈਮੇਟ ਚੇਂਜ, ਯਾਨੀ ਕਿ ਭਾਰੀ ਬਾਰਿਸ਼ਾਂ ਹੀ ਮੰਨਿਆ ਜਾ ਰਿਹਾ ਹੈ। ਪਰ ਇੱਥੇ ਸਾਡੀ ਮਤਲਬ ਜੋ ਗਵਰਨਮੈਂਟ ਆ ਜਾਂ ਹੋਰ ਅਥਾਰਟੀਜ਼ ਕਹਿ ਲਓ, ਉਹਨਾਂ ਦਾ ਇੱਥੇ ਇਹ ਦੋਸ਼ ਮੰਨਿਆ ਜਾਂਦਾ ਹੈ ਕਿ ਉਹਨਾਂ ਵੱਲੋਂ ਪੁਖਤਾ ਇੰਤਜ਼ਾਮ ਨਹੀਂ ਕੀਤੇ ਜਾਂਦੇ, ਜਿਹਦੇ ਕਰਕੇ ਹੜ੍ਹਾਂ ਦੀ ਜਿਹੜੀ ਉਹ ਬੇਕਾਬੂ ਸਥਿਤੀ ਬਣ ਜਾਂਦੀ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਬਾਰਿਸ਼ ਜ਼ਿਆਦਾ ਹੋਣ ਕਰਕੇ ਨਦੀਆਂ ਤੇ ਡੈਮਾਂ ਦੇ ਪਾਣੀ ਦਾ ਪੱਧਰ ਉੱਚਾ ਹੋ ਜਾਂਦਾ, ਜਿਹਦੇ ਕਰਕੇ ਕਿ ਹੜ੍ਹਾਂ ਦੀ ਬਹੁਤ ਬੇਕਾਬੂ ਸਥਿਤੀ ਬਣ ਜਾਂਦੀ ਹੈ। ਸਰਕਾਰੀ ਰਿਪੋਰਟ ਦੇ ਅਕੋਰਡਿੰਗ ਇਸ ਟਾਈਮ 1500 ਤੋਂ ਵੱਧ ਜਿਹੜੇ ਪਿੰਡ ਆ, ਉਹ ਹੜ੍ਹ ਨਾਲ ਪ੍ਰਭਾਵਿਤ ਹੋਏ ਆ ਤੇ 12,000 ਤੋਂ ਵੱਧ ਜਿਹੜੇ ਲੋਕ ਆ, ਉਹ ਸੁਰੱਖਿਅਤ ਵੀ ਕੀਤੇ ਗਏ ਆ। ਪਰ ਇਹਦਾ ਕੋਈ ਪੱਕਾ ਹੱਲ ਜਾਂ ਪੁਖਤਾ ਇੰਤਜ਼ਾਮ ਅਜੇ ਤੱਕ ਕੋਈ ਨਹੀਂ ਹੈ। ਸ਼ਾਇਦ ਅੱਗੋਂ ਗਵਰਨਮੈਂਟ ਵੱਲੋਂ ਕੁਛ ਇਸ ਬਾਰੇ ਹੋਰ ਕੁਛ ਇਹਦਾ ਹੱਲ ਕੱਢਿਆ ਜਾਵੇ। ਪਰ ਜੇ ਹੁਣ ਅਸੀਂ ਪ੍ਰੈਜ਼ੈਂਟ ਸਿਚੁਏਸ਼ਨ ਨੂੰ ਦੇਖੀਏ, ਤਾਂ ਜਿੱਥੋਂ ਤੱਕ ਹੈਲਪ ਕਰਨ ਵਾਲੀ ਸਿਚੁਏਸ਼ਨ ਨੂੰ ਦੇਖੀਏ, ਜੋ ਕਿ ਮੈਂ ਅੱਗੇ ਵੀ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਕੋਈ ਹੋਰ ਸਟੇਟ ਕਿਸੇ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਨਹੀਂ ਆਈ। ਹੁਣ ਤੱਕ ਪੰਜਾਬ ਦੇ ਲੋਕ ਹੀ ਪੰਜਾਬੀਆਂ ਦੀ ਹੈਲਪ ਕਰ ਰਹੇ ਆ, ਜਦ ਕਿ ਇਹ ਗੱਲ ਸਾਰਿਆਂ ਨੂੰ ਪਤਾ ਹੈ, ਵਰਲਡ ਵਾਈਡ ਪਤਾ ਹੈ, ਵਿਸ਼ਵ ਵਿਆਪੀ ਸਭ ਨੂੰ ਪਤਾ ਹੈ ਇਹ ਗੱਲ ਕਿ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਆ ਨਾ, ਕੋਈ ਡਿਜ਼ਾਸਟਰ ਹੁੰਦਾ ਆ, ਉੱਥੇ ਪੰਜਾਬੀ ਲੋਕ ਸਭ ਤੋਂ ਪਹਿਲਾਂ ਪਹੁੰਚਦੇ ਆ, ਲੰਗਰ ਲਾ ਦਿੰਦੇ ਆ, ਹਰ ਤਰ੍ਹਾਂ ਦੀ ਹੈਲਪ ਉੱਥੇ ਜਾ ਕੇ ਕਰਦੇ ਆ। ਪਰ ਇਸ ਟਾਈਮ ਜੇ ਪੰਜਾਬ ਤੇ ਮੁਸੀਬਤ ਆਈ ਆ, ਤਾਂ ਕਿਸੇ ਹੋਰ ਸਟੇਟ ਦਾ ਕੋਈ ਵੀ ਬੰਦਾ ਇੱਥੇ ਆ ਕੇ ਹੈਲਪ ਨਹੀਂ ਕਰ ਰਿਹਾ। ਪੰਜਾਬੀ ਲੋਕ ਆਪ ਹੀ, ਕਿਉਂਕਿ ਪੰਜਾਬੀ ਲੋਕ ਜਿਨ੍ਹਾਂ ਨੂੰ ਸ਼ੇਰਾਂ ਦੀ ਕੌਮ ਕਿਹਾ ਜਾਂਦਾ, ਚੜ੍ਹਦੀ ਕਲਾ ਵਾਲੀ ਕੌਮ ਕਿਹਾ ਜਾਂਦਾ, ਉਹ ਲੋਕ ਆਪ ਹੀ ਚੜ੍ਹਦੀ ਕਲਾ ਵਿੱਚ ਰਹਿ ਕੇ ਆਪ ਹੀ ਇਸ ਮੁਸੀਬਤ ਦਾ ਸਾਹਮਣਾ ਕਰ ਰਹੇ ਆ। ਇੱਥੋਂ ਤੱਕ ਕਿ ਇਸ ਪ੍ਰੋਬਲਮ ਦੀ ਕਿਸੇ ਨੇ ਕੋਈ ਨੈਸ਼ਨਲ ਕਵਰੇਜ ਵੀ ਨਹੀਂ ਕੀਤੀ। ਨੈਸ਼ਨਲ ਮੀਡੀਆ ਨੇ ਆ ਕੇ ਇੱਥੇ ਕੋਈ ਕਵਰੇਜ ਨਹੀਂ ਕੀਤੀ ਕਿ ਇਹ ਇੰਨੀ ਜ਼ਿਆਦਾ ਇੱਥੇ ਪੰਜਾਬ ਦੇ ਵਿੱਚ ਪ੍ਰੋਬਲਮ ਹੋਈ ਆ। ਔਰ ਪੰਜਾਬ ਨੂੰ ਦੇਸ਼ ਦਾ ਅੰਨਦਾਤਾ ਵੀ ਕਿਹਾ ਜਾਂਦਾ ਵਾ ਕਿ ਜੋ ਵੀ ਕਣਕ, ਚੌਲ ਇੱਥੋਂ ਹੀ ਜ਼ਿਆਦਾ ਪੈਦਾਵਾਰ ਹੁੰਦੀ ਆ ਤੇ ਉਹੀ ਪੂਰੇ ਦੇਸ਼, ਪੂਰੀ ਦੁਨੀਆ 'ਚ ਹੀ ਸਪਲਾਈ ਕੀਤਾ ਜਾਂਦਾ ਵਾ। ਤੇ ਇੰਨੀ ਗੱਲ ਵੀ, ਇਸ ਚੀਜ਼ ਦਾ ਵੀ ਕਿਸੇ ਨੂੰ ਕੋਈ ਅਹਿਸਾਸ ਨਹੀਂ ਕਿ ਕਿਸਾਨਾਂ ਦੀਆਂ ਫਸਲਾਂ ਮਰ ਚੁੱਕੀਆਂ ਨੇ। ਜੇ ਹੁਣ ਤੁਸੀਂ ਰੀਸੈਂਟ ਫੁਟੇਜ ਦੇਖੋ ਤਾਂ ਉਹਦੇ ਵਿੱਚ 3-3, 4-4 ਫੁੱਟ ਤੱਕ ਰੇਤ ਫਸਲਾਂ ਦੇ ਵਿੱਚ ਆ ਕੇ ਵੀ ਉੱਥੇ ਰੇਤ ਦੇ ਟਿੱਬੇ ਬਣ ਗਏ ਆ। ਤੇ ਉਸ ਚੀਜ਼ ਨੂੰ ਵੀ ਅਜੇ ਉਸ ਚੀਜ਼ ਦਾ ਵੀ ਹੱਲ ਕੱਢਣਾ ਆ, ਉਹ ਵੀ ਕਿਸਾਨਾਂ ਦੁਆਰਾ, ਪੰਜਾਬੀਆਂ ਦੁਆਰਾ ਹੀ ਕੱਢਿਆ ਜਾਣਾ ਵਾ। ਲੋਕਾਂ ਦੇ ਘਰ ਤਬਾਹ ਹੋ ਗਏ, ਫਸਲਾਂ ਸਭ ਕੁਝ ਖਤਮ ਹੋ ਗਿਆ ਔਰ ਇਸ ਚੀਜ਼ ਦਾ ਅਸਰ ਪੰਜਾਬ ਦੀ ਇਕੋਨਮੀ ਤੇ ਵੀ ਪੈਣਾ ਹੈ ਤੇ ਪੂਰੇ ਦੇਸ਼ ਦੀ ਇਕੋਨਮੀ ਤੇ ਵੀ ਪੈਣਾ ਹੈ। ਪਰ ਇਸ ਚੀਜ਼ ਨੂੰ ਦੇਖ ਕੇ ਕੋਈ ਵੀ ਹੋਰ ਸਟੇਟ ਦਾ ਬੰਦਾ, ਜਿਹੜੇ NRI Punjabi ਆ ਉਹਨਾਂ ਨੂੰ ਛੱਡ ਕੇ ਕੋਈ ਹੋਰ ਬੰਦਾ ਅੱਗੇ ਨਹੀਂ ਆ ਰਿਹਾ। ਕੋਈ ਦੇਖਣ, ਕੋਈ ਜਾਇਜ਼ਾ ਲੈਣ, ਕੁਝ ਵੀ ਕਰਨ ਲਈ ਪੰਜਾਬੀਆਂ ਦੇ ਨਾਲ ਕੋਈ ਵੀ ਨਹੀਂ ਖੜਾ। ਪਰ ਪੰਜਾਬੀ ਇਕੱਲੇ ਆਪ ਹੀ ਬਹੁਤ ਆ ਇਹਨਾਂ ਸਭ ਮੁਸੀਬਤਾਂ ਦਾ ਸਾਹਮਣਾ ਕਰਨ ਵਾਸਤੇ। ਹੁਣ ਵੀ ਸਾਰੇ ਪੰਜਾਬੀ ਹੀ ਲੱਗੇ ਇੱਕ ਦੂਜੇ ਦੀ ਹੈਲਪ ਕਰਨ, ਤੇ ਜਦੋਂ ਇਹ ਸਿਚੁਏਸ਼ਨ ਅੰਡਰ ਕੰਟਰੋਲ 'ਚ ਆ ਜਾਣੀ ਆ, ਉਸ ਤੋਂ ਬਾਅਦ 'ਚ ਜੋ ਹਾਲ ਹੋਣਾ ਆ, ਉਹਨੂੰ ਵੀ ਕੰਟਰੋਲ ਕਰਨ ਵਾਸਤੇ ਪੈਸੇ ਦੀ ਵੀ ਜ਼ਰੂਰਤ ਆ ਤੇ ਹੋਰ ਵੀ ਬਹੁਤ ਸਾਰੀ ਹੈਲਪ ਦੀ ਜ਼ਰੂਰਤ ਆ। ਕਿਉਂਕਿ ਜਦੋਂ ਪਾਣੀ ਨਿਕਲਣਾ ਆ, ਜਿੱਦਾਂ ਕਿ ਮੈਂ ਦੱਸਿਆ ਕਿ ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ ਔਰ ਫਸਲਾਂ ਦੀ ਜਗ੍ਹਾ ਉੱਥੇ ਜਿਹੜੀ ਰੇਤ ਇਕੱਠੀ ਹੋਈ ਆ, ਉਹਦੇ ਨਾਲ ਕਈ ਸਾਲ ਕਿਸਾਨਾਂ ਦੀਆਂ ਫਸਲਾਂ ਹੋਣੀਆਂ ਹੀ ਨਹੀਂ, ਜਿਹਦੇ ਕਰਕੇ ਉਹਨਾਂ ਨੂੰ ਮਾਲੀ ਸਹਾਇਤਾ ਦੀ ਵੀ ਬਹੁਤ ਜ਼ਿਆਦਾ ਲੋੜ ਆ। ਤੇ ਜਿਹੜੇ ਉਹਨਾਂ ਦੇ ਘਰ ਬਰਬਾਦ ਹੋ ਗਏ, ਉਹਨਾਂ ਦਾ ਸਮਾਨ, ਮਤਲਬ ਕਿ ਤੁਸੀਂ ਕਹਿ ਲਓ ਕਿ ਪੰਜਾਬ ਸਟੇਟ ਅੱਜ ਤੋਂ 10 ਸਾਲ ਪਿੱਛੇ ਪਹੁੰਚ ਚੁੱਕਾ ਆ। ਤੇ ਇਹਦਾ ਹੱਲ ਸਰਕਾਰਾਂ ਦੁਆਰਾ ਕੱਢਿਆ ਜਾਣਾ ਚਾਹੀਦਾ ਆ, ਜਦ ਕਿ ਉਸ ਚੀਜ਼ ਲਈ ਵੀ ਕਿਸੇ ਨੇ ਤਿਆਰ ਨਹੀਂ ਹੋਣਾ, ਕਿਸੇ ਨੇ ਅੱਗੇ ਨਹੀਂ ਆਉਣਾ। ਉਸ ਚੀਜ਼ ਲਈ ਵੀ ਪੰਜਾਬੀਆਂ ਨੇ ਹੀ ਆਪਣੀ ਇੱਕ ਦੂਜੇ ਦੀ ਹੈਲਪ ਕਰਨੀ ਆ, ਜਿੱਦਾਂ ਕਿ ਉਹ ਹੁਣ ਕਰ ਰਹੇ ਆ। ਔਰ ਇਹ ਗੱਲ ਅੱਜ ਦੀ ਨਹੀਂ ਆ, ਕਾਫੀ ਦਿਨਾਂ ਤੋਂ ਹੀ ਇਹ ਪ੍ਰੋਬਲਮ ਚੱਲ ਰਹੀ ਆ। ਔਰ ਇੰਨਾ ਸਭ ਕੁਝ ਦੇਖਦੇ ਆ, ਕਿਉਂਕਿ ਸੋਸ਼ਲ ਮੀਡੀਆ ਉੱਤੇ ਹਰ ਇੱਕ ਚੀਜ਼, ਹਰ ਇੱਕ ਡੇ ਬਾਏ ਡੇ ਅਪਡੇਟ ਜਾ ਰਹੀ ਆ। ਉਸ ਚੀਜ਼ ਨੂੰ ਦੇਖ ਕੇ ਵੀ ਕੋਈ ਬਾਲੀਵੁੱਡ ਸਟਾਰ ਵੀ, ਜਿਹੜੇ ਕਿ ਪੰਜਾਬੀ ਹੀ ਆ, ਜਦੋਂ ਕੋਈ ਫਿਲਮਾਂ ਦੀ ਪ੍ਰਮੋਸ਼ਨ ਹੁੰਦੀ ਆ ਜਾਂ ਕਿਸੇ ਚੀਜ਼ 'ਚ ਉਹਨਾਂ ਦਾ ਆਪਣਾ ਫਾਇਦਾ ਹੁੰਦਾ, ਉੱਥੇ ਪੰਜਾਬੀ ਲੈਂਗੁਏਜ ਵੀ ਬੋਲੀ ਜਾਂਦੀ ਆ, ਉੱਥੇ ਪੰਜਾਬ ਨੂੰ ਪ੍ਰਮੋਟ ਵੀ ਕੀਤਾ ਜਾਂਦਾ। ਪਰ ਅੱਜ ਜੇ ਪੰਜਾਬ ਨੂੰ ਲੋੜ ਆ ਤਾਂ ਕੋਈ ਬਾਲੀਵੁੱਡ ਸਟਾਰ ਅੱਗੇ ਨਹੀਂ ਆ ਰਿਹਾ, ਕੋਈ ਸਰਕਾਰਾਂ ਦਾ ਵੀ ਕੁਝ ਬਹੁਤ ਜ਼ਿਆਦਾ ਯੋਗਦਾਨ ਨਹੀਂ ਪੈ ਰਿਹਾ ਇਹਦੇ ਵਿੱਚ। ਇਹਦੇ ਵਿੱਚ ਸਿਰਫ ਜਿਹੜੇ ਲੋਕ ਆ ਪੰਜਾਬ ਦੇ, ਜਿਨ੍ਹਾਂ ਕੋਲ ਪੈਸਾ ਹੈਗਾ ਔਰ ਜਿਨ੍ਹਾਂ ਕੋਲ ਨਹੀਂ ਵੀ ਹੈਗਾ, ਥੋੜਾ ਵੀ ਹੈਗਾ ਨਾ, ਜਿੱਥੋਂ ਤੱਕ ਹੋ ਸਕੇ ਉਹ ਇੱਕ ਦੂਜੇ ਦੀ ਹੈਲਪ ਕਰ ਰਹੇ ਆ, ਇੱਕ ਦੂਜੇ ਦੀ ਸਪੋਰਟ ਕਰ ਰਹੇ ਆ ਤੇ ਇਹਨਾਂ ਲੋਕਾਂ ਨੇ ਹੀ ਇੱਕ ਦੂਜੇ ਨੂੰ ਖੜੇ ਕਰਨਾ। ਇਸ ਟਾਈਮ ਰਾਜਸਥਾਨ ਵੀ ਸੁੱਕਾ ਪਿਆ, ਉੱਥੋਂ ਦੇ ਲੋਕਾਂ, ਉੱਥੋਂ ਦੀ ਸਰਕਾਰ ਨੇ ਵੀ ਪਾਣੀ ਲੈਣ ਤੋਂ ਮਨਾ ਕਰ ਦਿੱਤਾ, ਹਰਿਆਣਾ ਵਾਲਿਆਂ ਵੀ ਪਾਣੀ ਲੈਣ ਤੋਂ ਮਨਾ ਕਰ ਦਿੱਤਾ ਤੇ ਪੰਜਾਬ ਆਪ ਹੀ ਆਪਣੀ ਇਸ ਮੁਸ਼ਕਲ ਦਾ ਹੱਲ ਲੱਭਣ ਵਿੱਚ ਲੱਗਾ ਹੋਇਆ ਹੈ। ਤੇ ਜੇ ਪੰਜਾਬ ਵਰਗੀ ਕੌਮ ਨੇ, ਇਸ ਸ਼ੇਰਾਂ ਦੀ ਕੌਮ ਨੇ ਆਪਣੇ ਆਪ ਨੂੰ ਮੁੜ ਤੋਂ ਫੇਰ ਪਹਿਲਾਂ ਵਰਗਾ ਹੀ ਹਰਾ ਭਰਾ ਕਰ ਲੈਣਾ ਵਾ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਜਿਨ੍ਹਾਂ ਲੋਕਾਂ ਦਾ ਜੋ ਵੀ ਨੁਕਸਾਨ ਹੋਇਆ ਆ, ਉਹਦੀ ਭਰਪਾਈ ਜਲਦੀ ਹੋਵੇ ਤੇ ਮੁੜ ਤੋਂ ਫੇਰ ਪੰਜਾਬ ਹੱਸਦਾ ਵਸਦਾ ਹੋਵੇ। ਸਤਿ ਸ਼੍ਰੀ ਅਕਾਲ।